ਬਾਈ lakhasidhana ਪੁੱਜਦਾ ਹੋਇਆ ਖਿਆਲੇ ਪੋਲਿੰਗ ਬੂਥ ਤੇ, ਸਾਰੇ ਭਰਾਵਾਂ ਨੂੰ ਆਪਾਂ ਨੂੰ ਮਿਲਦਾ ਹੋਇਆ ਆਪਣਾ ਭਰਾ ਪੋਲਿੰਗ ਬੂਥ ਤੇ ਜਿਵੇਂ ਪੁੱਜ ਚੁੱਕੇ ਨੇ। ਸਾਰੇ ਭਰਾਵਾਂ ਬਹੁਤ ਬਹੁਤ ਧੰਨਵਾਦ ਬਾਈ ਦਾ ਖਿਆਲਾ ਪੁੱਜਣ ਤੇ ਪੋਲਿੰਗ ਬੂਥ ਤੇ।
ਬਾਈ ਦਾ ਖ਼ਿਆਲਾਂ ਕਲਾਂ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਬਾਈ ਯਾਰ ਮਿਲਣਸਾਰ ਬੰਦਾ, ਬਾਈ ਦੀ ਸਪੋਰਟ ਵੀ ਜੱਚ ਕੇ ਕਰੀ ਹੈ, ਕੋਈ ਲੁੱਕ ਕੇ ਨਹੀਂ ਕਰੀ। ਜਿੱਥੇ ਖੜ੍ਹ ਗਏ ਬਾਈ ਖੜ੍ਹ ਗਏ ਜਮਾਂ। ਬਾਈ ਹੁਣ ਆਪਣੇ ਪੋਲਿੰਗ ਬੂਥ ਤੇ ਪੁੱਜ ਚੁੱਕੇ ਨੇ। ਬਾਈ ਦਾ ਧੰਨਵਾਦ ਇੱਥੇ ਪੁੱਜਣ ਤੇ ਸਾਰੇ ਆਪਣੇ।
ਜ਼ਰੂਰ ਜੀ।
ਗਾਹਾਂ ਵਾਲੇ ਆ ਮੱਤੀ ਵਾਲੇ ਵੀ ਡਿੱਕੀ ਜਾਂਦੇ ਆ, ਰਿਉਂਤ ਤੋਂ ਪਰੇ ਡਿੱਕੀ ਜਾਂਦੇ।
ਬਸ ਧੰਨਵਾਦ ਜੀ, ਅਸੀਂ ਵੀ ਇੰਤਜ਼ਾਰ 'ਚ ਹੀ ਸੀਗੇ ਤੁਹਾਡੇ। ਪਾਣੀ ਦਿਓ ਬਾਈ। ਓਏ, ਪਾਣੀ ਪੀ ਲਓ ਜੀ।
ਧੰਨਵਾਦ ਤੁਹਾਡਾ। ਠੀਕ ਆ ਭਾਈ, ਜਿਉਂਦੇ ਰਹੋ।
ਪਾਣੀ ਪੀ ਲਓ ਬਾਈ। ਆ ਫੜਾਈ ਬਾਈ, ਫੜਾ ਦੇ ਉਧਰ ਆ ਬਾਈਆਂ ਨੂੰ ਫੜਾ ਦੇ।
ਅਸੀਂ ਇੱਥੇ ਬੈਠੇ ਆ ਸਾਰੇ, ਮਿਲਦਾ ਆਪਾਂ ਨੂੰ ਬਾਈ ਲੱਖਾ। ਕੀ ਹਾਲ ਨੇ ਭਰਾ?
ਕੀ ਹਾਲ ਆ ਬਾਈ?
ਹੋਰ ਠੀਕ ਹੋ?
ਠੀਕ ਠਾਕ ਹੋ?
ਹਾਂਜੀ,
ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ?
ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਕੀ ਹਾਲ ਆ ਬਾਈ, ਠੀਕ ਠਾਕ ਹੋ? ਹੋਰ ਚੜ੍ਹਦੀ ਕਲਾ?
ਜਮਾਂ ਐਨ ਚੜ੍ਹਦੀ ਕਲਾ ਭਰਾ।
ਬਾਈ ਇੰਨੀ ਕੁ ਹਾਜ਼ਰੀ ਕਬੂਲ ਕਰਿਓ।
ਠੀਕ ਆ, ਧੰਨਵਾਦ।
ਗਾਹਾਂ ਬਾਹਲੇ ਆ ਮੱਤੀ ਵਾਲੇ ਵੀ ਡਿੱਕੀ ਜਾਂਦੇ ਆ, ਰਿਉਂਤ ਤੋਂ ਪਰੇ ਡਿੱਕੀ ਜਾਂਦੇ ਆ।
ਧੰਨਵਾਦ ਜੀ, ਅਸੀਂ ਵੀ ਇੰਤਜ਼ਾਰ 'ਚ ਹੀ।
ਬਸ ਬਾਈ ਐਂ ਸੀ ਵੀ ਕਿਰਾਂ ਗੇੜਾ ਮਾਰ ਕੇ। ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ।
ਹਾਂ ਬਾਈ, ਲਵ you.
ਠੀਕ ਆ ਭਾਈ, ਜਿਉਂਦੇ ਰਹੋ।
ਠੀਕ ਹੈ,
ਠੀਕ ਹੈ ਜੀ।
ਲਿਆ ਪਾਣੀ ਦੇ।
ਪਾਣੀ ਪੂਣੀ ਲਓ।
ਪਾਣੀ ਲਓ ਜੀ।
ਹਾਂ ਹਾਂ ਹਾਂ, ਕੱਢ ਦੇਣਗੇ। ਮੈਂ ਮੁੜ ਕੇ ਆਉਣਾ ਤੁਹਾਡੇ ਕੋਲ, ਗੱਡੀ ਖੜਾ ਕੇ ਜਾ।
ਮੰਨ ਕੇ ਚੱਲ ਵੋਟਾਂ ਵੋਟਾਂ ਆਪਣੇ ਬਾਈ ਪੂਰੀਆਂ ਜਮਾਂ ਜੱਜ ਕੇ ਆਪਣੇ ਵਧਣਗੀਆਂ ਵੋਟਾਂ।
ਅੱਛਾ
ਹਾਂ
ਬਹੁਤ,
ਬਾਈ, ਬਹੁਤ ਸੋਹਣਾ ਕੰਮ ਰਿਹਾ ਸਾਡਾ ਉਰੇ ਵੀ।
ਅੱਛਾ,
ਹਾਂ, ਕੋਈ
ਮਤਲਬ ਜਿੰਨੇ ਦੀ ਉਮੀਦ ਸੀ ਉਹ ਤੋਂ ਵੱਧ ਕੇ ਹੈ ਜੀ।
ਹਾਂ।
ਹਾਂ, ਗੁਪਤ ਤਰੀਕੇ ਨਾਲ।
ਹਾਂ ਹਾਂ, ਕਰਿਓ ਨਾ।
ਚੰਗਾ ਬਾਈ, ਧੰਨਵਾਦ ਉਹਦੇ, ਜਿਉਂਦੇ ਰਹੋ।
ਧੰਨਵਾਦ ਬਾਈ।
ਮੈਂ ਕਿਹਾ ਬਹਿ ਜਾ, ਬਹਿ ਜਾ ਬਾਈ,
ਇੱਕ ਮਿੰਟ ਲੈ, ਮੈਂ ਮੈਂ ਕਰ ਦਿੰਦਾ ਇੱਧਰ ਇੱਧਰ ਕਰ ਦਿੰਦਾ।
ਆ ਦੇ ਆਪਣੇ ਉਹ ਦੂਜਾ ਕਿੱਧਰ ਉੱਡ ਗਿਆ ਛੋਟਾ?
ਮੈਂ ਦੁਬਾਰੇ ਆਉਣਾ ਤੁਹਾਡੇ ਕੋਲੇ ਗਾਹਾਂ ਵਾਲੇ ਪਿੰਡ
ਆ ਸੀ ਇੱਧਰ, ਇੱਧਰ ਵੀ ਆ ਜਾ ਪੁੱਤ, ਟੱਪ ਆ ਜਾ, ਆ ਜਾ, ਭੱਜ ਕੇ।
ਚਲ ਆ ਜਾ, ਚਲ ਹੋਰ ਟਾਈਮ
ਬਸ ਉਹ ਆ ਜਾਣ ਦੇ ਜਵਾਕ ਆ ਨਾ, ਉਹ ਆ ਕੇ ਖੜੇ ਆ ਤੁਹਾਡੇ ਮਾਰੇ ਭਰਾ। ਆ ਜਾ, ਇਹ ਤੜਕੇ ਦੇ ਆ। ਵੋਟ ਤਾਂ ਹੈ ਨਹੀਂ ਬਾਈ, ਇਹ ਸਪੋਰਟ ਮਾਰੀ ਲਾਡੀ।
ਜਾ ਬਿੱਲਿਆ, ਵਗ ਜਾ, ਵਗ ਜਾ।
ਹੂੰ,
ਮੈਂ ਮੁੜ ਕੇ ਆਉਣਾ, ਉਧਰ ਮੁੜਦਾ ਹੋਇਆ ਆਉਣਾ ਮੈਂ,
ਠੀਕ ਹੈ। ਆਪਣੇ ਭਰਾ ਨਾਲ ਆਪਣੇ ਬੱਚੇ ਵੀ ਆ ਨਾਲ ਸਪੋਰਟ ਤੇ।
ਮੈਂ ਉੱਥੇ ਹੀ ਆਉਣਾ।
ਠੀਕ ਹੈ ਬਾਈ, ਲਓ ਜੀ, ਧੰਨਵਾਦ ਭਰਾ।
ਚੰਗਾ ਬਾਈ।
ਆਹ ਦੇਖੋ ਬਾਈ ਨੂੰ ਪਿਆਰ ਕਰਨ ਵਾਲੇ ਲੋਕ ਆ। ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ।